ਹਾਂਜੀ ਮੈਂ ਵਾਈਗੁਰ ਜੀ ਦਾ ਖਾਲਸਾ ਵਾਈ ਜੀ ਕੀ ਫਤਿਹ ਮੈਂ ਐਮਸੀ ਵਰਿੰਦਰ ਕੋਰ ਵਾਰਡ ਨੰਬਰ 1 ਤੇ ਸਾਨੂੰ ਇਹੋ ਹੀ ਦਿੱਕਤ ਆ ਕਿ ਸਾਡਾ ਜਿਹੜਾ ਰਸਤਾ ਹੈ ਨਾ ਇਹ ਲੱਗੇ ਛੱਗ ਕੋਈ ਪਿਆ ਨਹੀਂ ਕੋਈ ਸੜਕ ਨਹੀਂ ਤੇ ਸਾਨੂੰ ਇਹ ਲੈਂ ਦੇ ਕ੍ਰੋਸਿੰਗ ਸਿਰਫ ਰਸਤਾ ਆ ਤੇ ਮਿਹਰਬਾਨੀ ਕਰਕੇ ਸਾਡੀ ਜਿਹੜੀ ਪੂਲੀ ਦਾ ਰਸਤਾ ਹੁਣ ਬਣਨ ਡਿਆ ਨਾ ਇਹ 150 ਸਾਲ ਪੁਰਾਣੀ ਸਾਡੇ ਬਜ਼ੁਰਗਾਂ ਨੂੰ ਵੀ ਇਹ ਦਿੱਕਤ ਸੀ ਜਿਹੜੀ ਸਾਨੂੰ ਅੱਜ ਸਹਿਣੀ ਪੈਣ ਡੀ ਆ ਤੇ ਤੁਹਾਡਾ ਮਿਹਰਬਾਨੀ ਕਰਕੇ ਤੁਹਾਡਾ ਰਸਤਾ ਜਿਹੜਾ ਬਣਾ ਦਿੱਤਾ। ਜੇ ਰਸਤਾ ਨਹੀਂ ਤੁਹਾਡਾ ਬਣਾ ਦਿੱਤੀ ਅੱਗੇ। ਫੇਰ ਅਸੀਂ ਧਰਨਾ ਲਾਵਾਂਗੇ। ਜੇ ਤੁਹਾਡਾ ਰਸਤਾ ਨਾ ਬਣਿਆ ਤੇ ਫੇਰ ਅਸੀਂ ਲੈਣ ਵੀ ਡੱਕਾਂਗੇ ਕਿਉਂਕਿ ਸਾਨੂੰ ਐਸ ਵਕਤਾਂ ਹੀ ਆਪ ਆਪ ਅਸੀਂ ਤੁਹਾਡੇ ਬੱਚੇ ਤੇ ਸਹੀ ਰਹਿਣਗੇ ਨਾ। ਅਸੀਂ ਆਪ ਜਿਹੜੀਆਂ ਬੀਬੀਆਂ ਪੈਣਾ ਬਜ਼ੁਰਗਾਂ ਨਾ ਅਸੀਂ ਬਜ਼ੁਰਗਾਂ ਚ ਹੀ ਆਗੇ ਜਦੋਂ 45 ਸਾਲ ਉਮਰ ਹੋ ਜਾਂਦੀ ਹੈ ਨਾ। ਅਸੀਂ ਬਜ਼ੁਰਗਾਂ ਆਹਾਂ ਨੂੰ ਮਰਨਾ ਪਏ ਗੱਡੀ ਥੱਲੇ ਆਣ ਕੇ ਤੇ ਅਸੀਂ ਮਰਾਂਗੇ। ਅਸੀਂ ਧਰਨਾ ਜ਼ਰੂਰ ਲਾਵਾਂਗੇ। ਸਾਰੀਆਂ ਬੀਬੀਆਂ ਨੇ ਪ੍ਰਾਨ ਕਰ ਲਿਆ ਕਿ ਸਾਡੇ ਬੱਚੇ ਤੇ ਅੱਗੋਂ ਸੁੱਖ ਸੁੱਖ ਦਾ ਸਾਹ ਲੈਣਗੇ ਨਾ। ਦੇਖੋ ਅੱਜ ਤੋਂ 2 2.5 ਮਹੀਨੇ ਹੋ ਗਿਆ ਮੇਰੇ ਸਾਡੇ ਖੁਦ ਮੇਰੇ ਘਰ ਹੀ ਮੇਰਾ ਜਵਾਈ ਤੇ ਮੇਰੀ ਬੇਟੀ ਆ ਰਹੀ ਆ ਤੇ ਉਹ ਇਸ ਤਰ੍ਹਾਂ ਡਿੱਗੇ ਦੇ ਅੱਗੋਂ ਜਵਾਈ ਨੇ ਕੀ ਮਖੌਲ ਕੀਤਾ ਵੀ ਤੁਸੀਂ ਤੁਹਾਡਾ ਰਸਤਾ ਹੀ ਨਹੀਂ ਬਣ ਸਕਦਾ ਅਸੀਂ ਇਸ ਤਰ੍ਹਾਂ ਸਾਡਾ ਮਨ ਇੰਨਾ ਦੁਖੀ ਆ ਤੇ ਅਸੀਂ ਰਸਤੇ ਵਾਸਤੇ ਕੁਝ ਵੀ ਕਰਨ ਤਿਆਰ ਹਾਂ ਅਧਿਕਾਰੀਆਂ ਨੂੰ ਜਾਨੂ ਕਰਵਾ ਚੁੱਕੇ ਹਾਂ ਹਾਂ ਅਧਿਕਾਰੀਆਂ ਨੂੰ ਸਾਰੇ ਮਤਲਬ ਕਿ ਚਿੱਠੀਆਂ ਉਦੋਂ ਤੱਕ ਹਾਂ ਸਾਰਿਆਂ ਨੂੰ ਜਾ ਸਕਦਾ ਹੈ ਕਿੰਨੇ ਦਿਨਾਂ ਬਾਅਦ ਆਏਗਾ ਹਾਂ ਜੀ ਕਹਿ ਦਿੱਤਾ ਕਿ 15 ਦਿਨਾਂ ਤੋਂ ਬਾਅਦ ਜੇ ਹਨ ਮਹੀਨੇ ਤੋਂ ਬਾਅਦ ਜੇ ਹੱਡਾ ਮਤਲਬ ਇਥੋਂ ਰਸਤਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਬਣਨਾ ਤਾਂ ਅਹੀਂ ਅੱਗੇ ਖਲੋ ਕੇ ਧਰਨਾ ਲਾਉਣਾ ਜੀਦਾ ਸਾਹਿਬ ਮੈਂ ਸੀਐਸਪੀ ਵਿੱਚੋਂ ਰਿਟਾਇਰਮੈਂਟ ਹੂੰ ਮੈਨੂੰ ਇੱਥੇ 28 ਸਾਲ ਹੋ ਗਿਆ ਸਰ ਜੀ ਫਾਦੀ ਹੋਈ ਅਜਾ ਕੇ ਰਸਤਾ ਹੋਣਾ ਚਾਹੀਦਾ ਹਨ ਰਸਤਾ ਨਹੀਂ ਮਿਲਿਆ ਜਿੰਨੇ ਵੀ ਆਏ ਆ ਆਪਣੇ ਐਮਐਲ ਸਾਹਿਬ 3-4 ਤੇ ਹੱਡਰ ਨੇ ਹੋ ਗਿਆ ਕੋਈ 500 ਰੁਪਿਆ ਕੋਈ 1000 ਰੁਪਿਆ ਕੋਈ 1500 ਰੁਪਿਆ ਤੇ ਅਸੀਂ ਸਾਰਿਆਂ ਦੇ ਪਿੱਛੇ ਨਾਲ ਚੱਲੇ ਆ ਤੇ ਸਾਡੀ ਅੱਜ ਤੱਕ ਕਿਸੇ ਨੇ ਨਹੀਂ ਅਸੀਂ ਬਹੁਤ ਹੱਥ ਜੋੜਿਆ ਤੇ ਹੁਣ ਸਾਡੀ ਮੰਗ ਇਹੋਈ ਆ ਕਿ ਸਾਨੂੰ ਰਸਤਾ ਮਿਲਣਾ ਚਾਹੀਦਾ ਹੌਣ ਜਾਣ ਦੀ ਬਹੁਤ ਦਿੱਕਤ ਆ ਜੇ ਕੋਈ ਬਿਮਾਰ ਹੋ ਜੇ ਤੇ ਉਹ ਤੇ ਰਸਤੇ ਦੀ ਪੂਰਾ ਹੋ ਜੇ ਜੇ ਕੋ ਬਿਮਾਰ ਹੋ ਜਾ ਤਾਂ ਰਸਤੇ ਦੀ ਪੂਰਾ ਹੋ ਜਾਂਦਾ ਜੇ ਕੋ ਡਿਲੀਵਰੀ ਕੇਸ ਹੁੰਦਾ ਉਥੋਂ ਤੱਕ ਕੋਈ ਪਹੁੰਚ ਨਹੀਂ ਸਕਦਾ ਉਹ ਛੋਟਾ ਰਸਤਾ ਉਹ ਪੰ ਨੋ ਆਪੇ ਉਹੋ ਜੇ ਮੋਰ ਸਾਗੇ ਨਹੀਂ ਕਥਾ ਕਰ। ਬਾਕੀ ਹੋਰ ਉਥੋਂ ਦੇ ਕੋਈ ਨਹੀਂ ਕਥਾ ਕਰਦੇ। ਕੀ ਮੰਗ ਕਰਦੇ? ਮੰਗ ਇਹ ਸਰ ਸਾਡੀ ਇਹੋ ਜੀ ਆ ਕਿ ਸਾਨੂੰ ਜਿਹੜਾ ਪਿੱਛੋਂ ਜਾਰਾਪੁਰ ਦਾ ਰਸਤਾ ਆ ਰਿਹਾ। ਕਾਨੂੰ ਉਹ ਰਸਤਾ ਰੇਲ ਵਾਲੇ ਦੇਣ ਤਾਂ ਅਸੀਂ ਬਹੁਤ ਧੰਨਵਾਦ ਉਹਨਾਂ ਦਾ ਕਰਾਂਗੇ। ਬਹੁਤ ਉਹਨਾਂ ਦੇ ਭਾਰੀ ਖਵਾਵਾਂਗੇ। ਮੇਰਾ ਨਾਮ ਜਸਵੰਤ ਸਿੰਘ। ਸਾਨੂੰ ਉਸ ਦਾ ਰਬਾਵਾ ਸਿੰਘ। ਮੈਂ ਇੱਥੇ ਸ੍ਰੀ ਗੁਰੂ ਰਾਮਦਾਸ ਕਲੋਨੀ ਉਰਫ ਪੰਛੀ ਕਲੋਨੀ ਜੋ ਪੁਰਾਣਾ ਨਾ ਆ ਇਹਦਾ। ਉਹਦਾ ਵਸਨੀਕ ਆ। ਤੇ ਸਾਨੂੰ ਇਥੇ ਜੋ ਰਸਤਾ ਕਾਲੀਆਂ ਦੇ ਵਿੱਚ ਹੈਗਾ ਰੇਲਵੇ ਨੇ ਉੱਥੇ ਇੱਕ ਛੋਟੀ ਜੀ ਪੂਲੀ ਬਣਾ ਕੇ ਪਾਣੀ ਦੀ ਨਿਕਾਸੀ ਬੜਾਤੀ ਔਰ ਸਾਨੂੰ ਇਥੇ ਰਸਤੇ ਦੀ ਪ੍ਰੋਬਲਮ ਆ ਉਹ ਸਾਡਾ 11 ਫੁੱਟ ਦਾ ਰਸਤਾ ਜਿਹੜਾ ਇਸ ਲੈਂਡ ਨੂੰ ਹੁੰਦਾ ਜਾਂ ਜਿਹੜਾ ਇਹਨਾਂ ਜ਼ਮੀਨਾਂ ਨੂੰ ਰਸਤਾ ਹੁੰਦਾ 11 ਫੁੱਟ ਦਾ ਉਹ ਰਸਤਾ ਰੇਲਵੇ ਨਹੀਂ ਛੱਡ ਰਿਆ ਇਹ ਆਰਾਮਨਗਰ ਦੀ ਜ਼ਮੀਨ ਪੈਂਦੀ ਆ ਔਰ ਰਸਤਾ ਵੀ ਆਰਾਮਨਗਰ ਤੋਂ ਇਸ ਜਮੀਨ ਨੂੰ ਆਉਂਦਾ 11 ਫੁੱਟ ਦਾ ਸਾਡਾ ਇਹੀ ਪ੍ਰੋਟੈਸਟ ਆ ਔਰ ਸਰਕਾਰ ਅਗੇ ਬੇਨਤੀਆਂ ਈ ਦਰਖਾਸਤਾਂ ਵੀ ਦਿੱਤੀਆਂ ਤੋਂ 2016 ਤੋਂ ਸਾਡੀਆਂ ਚੱਲ ਰਹੀਆਂ ਆ ਤੇ ਇਸ ਕਰਕੇ ਉਹ ਜਿਹੜਾ ਰਸਤਾ ਵਾ ਸਾਡੀ ਸੁਣਵਾਈ ਨਹੀਂ ਕਰਦੇ ਅਸੀਂ ਹੁਣ ਵੀ ਚਿੱਠੀਆਂ ਦਿੱਤੀਆਂ ਇਹਨਾਂ ਨੂੰ ਤੇ ਹੁਣ ਅਸੀਂ ਪ੍ਰੋਗਰਾਮ ਬਣਾਇਆ ਵਾ ਵੀ ਅਸੀਂ 20 ਦਿਨ ਤੋਂ ਬਾਅਦ ਇੱਥੇ ਰੇਲ ਰੋਕਾਂਗੇ ਧਰਨਾ ਲਾਵਾਂਗੇ ਜੇ ਸਾਡੀ ਪ੍ਰਸ਼ਾਸਨ ਨੇ ਜਾਂ ਸਾਡੀ ਕਿਸੇ ਨੇ ਗੱਲਾਂ ਸੁਣੀ ਰੇਲਵੇ ਭਗ ਦੇ ਨਾਂ ਸੁਣੀ ਤੇ ਸਾਡਾ ਰੇਲਵੇ ਅਧਿਕਾਰੀਆਂ ਨਾਲ ਵੀ ਸੰਪਰਕ ਹੋ ਰਿਹਾ ਸਾਨੂੰ ਲਾਰੇ ਲਾਉਂਦੇ ਨੇ ਕੋਈ ਕਹਿੰਦਾ ਕੱਲ ਲਾਵਾਂਗਾ ਕੋਈ ਕਹਿੰਦਾ ਪਰਸੋਂ ਆਵਾਂਗਾ ਸਾਨੂੰ ਵੀ ਜੇ ਰਸਤੇ ਦੀ ਬਹੁਤ ਬੁੜੀ ਦਿੱਕਤ ਆ ਤੁਸੀਂ ਵੀ ਹੁੰਦੇ ਆ ਰਸਤੇ ਵੀ ਵੇਖਿਆ ਹੋਵੇ ਕਿੰਨਾ ਬੁਰਾ ਸਾਡਾ ਇਹ ਵੀ ਰਸਤਾ ਰੇਲਵੇ ਦਾ ਹੀ ਆ ਤੋਂ ਹੋਰ ਰਸਤਾ ਕੋਈ ਨਹੀਂ ਜੀ ਤੱਦੀ ਤੁਸੀਂ ਇੱਕ ਕਲੋਨੀ 'ਚ ਮਕਾਨ ਲਏ ਤੇ ਕਲੋਨ ਆਈ ਜਾਂਦੇ ਕੋਈ ਤੁਹਾਨੂੰ ਗੱਲਬਾਤ ਨਹੀਂ ਕਰਨੀ ਕੀਤੀ ਕੋਈ ਨਹੀਂ ਬਾਅਦ ਵਿੱਚ ਕੀਤੀ ਗੱਲ ਹਾਂ ਜਦੋਂ ਇੱਥੇ ਲੋਕਾਂ ਨੇ ਜਗ੍ਹਾ ਲਈ ਆ ਉਦੋਂ ਉਹ ਹੀ 11 ਫੁੱਟ ਦਾ ਰਸਤਾ ਦੱਸ ਕੇ ਮਾਲਕ ਜ਼ਮੀਨ ਵਾਲੇ ਨੇ ਉਹ ਰਸਤਾ ਵੇਚ ਦਿੱਤਾ ਪਲਾਟ ਵੇਚ ਦਿੱਤੇ ਕੱਟ ਕੇ ਤੇ ਦੇਖੋ ਦੇਖੀ ਸਸਤੇ ਪਲਾਟ ਸੀਗੇ ਗਰੀਬ ਲੋਕ ਸੀਗੇ ਇੱਥੇ ਕੋਈ ਜ਼ਿਆਦਾ ਅਮੀਰ ਲੋਕ ਨਹੀਂ ਹੈਗੇ ਢੜ-ਢਾਰ ਮਜ਼ਦੂਰ ਆ ਉਹਨੇ ਉਹਨਾਂ ਨੂੰ ਉਸ ਟਾਈਮ ਦੇ ਉੱਤੇ 5-5000 ਰੁਪਇਆ ਲੈ ਕੇ 5-5 ਬੰਦੇ ਪਲਾਟ ਦੇ ਤੇ ਤੁਸੀਂ ਮਕਾਨ ਬਣਾ ਲਓ ਆਪਣੇ ਤੇ ਬਾਅਦ 'ਚ ਪੈਸੇ ਮੈਨੂੰ ਦੇ ਦਿਓ ਇਸ ਇਲਾਕੇ ਦੇ ਲੋਕਾਂ ਨੇ ਮਕਾਨ ਬਣਾ ਲਏ ਇੱਥੇ ਰਸਤਾ ਉਹਦੀ ਉਹੀ 11 ਫੁੱਟ ਦਾ ਦੱਸਿਆ ਕਾਗਜ਼ਾਂ ਦੇ ਵਿੱਚ ਜੋ ਜ਼ਮੀਨ ਦਾ ਹੈਗਾ ਆ ਤੇ ਅਸੀਂ ਸੋਚਿਆ ਵੀ ਜਦੋਂ ਇਹ ਰਸਤਾ ਹੈਗਾ ਕਾਗਜ਼ਾਂ ਦੇ ਵਿੱਚ ਤਾਂ ਵਾਦੀ ਹੋ ਜੇਗੀ ਇੱਥੇ ਉਹ ਜਿਹੜਾ ਜੀਵੀਦਰਾ ਦੀ ਲੈਂਡ ਹੈ ਇੱਥੇ ਤੇ ਕੱਲ ਨੂੰ ਆਪੇ ਤੇ ਫਟਕਸਨ ਰੇਲਵੇ ਲਾ ਕੇ ਦੇ ਦੇਗੀ ਲੇਕਿਨ ਰੇਲਵੇ ਨਾਲ ਕਾਰਵਾਈ ਕਰਨ ਤੋਂ ਬਾਅਦ ਵੀ ਰੇਲਵੇ ਨੇ ਅਜੇ ਤੱਕ ਸਾਡੀ ਗੱਲ ਨਹੀਂ ਸੁਣੀ 14 ਸਾਲ ਹੋ ਗਿਆ ਹਾਂ ਦਾ ਕਿਸੇ ਰਾਜਨੀਤਿਕ ਅਧਿਕਾਰੀ ਨਾਲ ਲੋਕੀਲੇ ਦਾਇਰ ਨਾ ਕੋਈ ਮਾਇਨੇ ਨਾਲ ਗੱਲ ਹਾਂ ਅਸੀਂ ਲੋਕਲ ਐਮਐਲਏ ਗੁਰ ਆਪਣੇ ਕੀ ਨਾਮ ਦਾ ਪੜਾ ਸਾਹਬ ਦਾ ਜੀ ਗਰਮੀਤ ਸਿੰਘ ਪੜਾ ਵਰਿੰਦਰ ਮੀਤ ਸਭ ਤੋਂ ਪਹਿਲਾਂ ਅਸੀਂ ਗੁਰਬਚਨ ਸਿੰਘ ਬੱਬੇ ਹੜੀ ਦੇ ਧਿਆਨ ਚ ਗੱਲ ਲੈਂਦੀ ਉਹ ਪਹਿਲਾ ਐਮਐਲਏ ਸੀਗੇ ਉਸ ਤੋਂ ਬਾਅਦ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਵੀ ਉਹ ਗੁਰਬਚਨ ਸਿੰਘ ਨੇ ਸਾਡੇ ਇਥੇ ਗਲੀਆਂ ਬਣਵਾਤੀਆਂ ਰਸਤੇ ਦਾ ਮਸਲਾ ਹੱਲ ਨਹੀਂ ਹੋਇਆ ਉਹਨਾਂ ਕੋਲ ਉਸ ਤੋਂ ਬਾਅਦ ਵਰਿੰਦਰ ਮੀਤ ਸਿੰਘ ਪੜਾ ਐਮਐਲਏ ਆਏ ਅਸੀਂ ਉਹਨਾਂ ਨੂੰ ਵੀ ਦੀਆਂ ਦਰਖਾਸਤਾਂ ਦਿੱਤੀਆਂ ਹੁਣ ਵੀ ਮੌਜੂਦਾ ਐਮਐਲਏ ਉਹ ਹੀ ਹੈ ਮਤਲਬ ਕਿ 7-8 ਸਾਲ ਤੋਂ ਉਹਨਾਂ ਨੂੰ ਹੁਣ ਵੀ ਅਸੀਂ ਪ੍ਰੋਟੈਸਟ ਕੀਤਾ ਦਿੱਤੀਆਂ ਐਪਲੀਕੇਸ਼ਨਾਂ ਲੇਕਿਨ ਸਾਡੇ ਰਸਤੇ ਬਾਰੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਆਮ ਆਦਮੀ ਪਾਰਟੀ ਦੇ ਬਹਿਲ ਸਾਹਿਬ ਆ ਉਹ ਚੇਅਰਮੈਨ ਬਣਾਏ ਆ ਇਥੋਂ ਦੇ ਉਹਨਾਂ ਨੇ ਗੁਰਦਾਸਪੁਰ ਦੇ ਉਹਨਾਂ ਨਾਲ ਵੀ ਗੱਲ ਕੀਤੀ ਗਈ ਆ ਤੇ ਲੇਕਿਨ ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੂੰ ਵੀ ਲਿਖਤੀ ਚਿੱਠੀ ਦਿੱਤੀ ਲਿਖਤੀ ਚਿੱਠੀ ਦਿੱਤੀ ਉਹਨਾਂ ਨੂੰ ਹਾਂ ਉਹਨਾਂ ਨੂੰ ਵੀ ਦਿੱਤੀ ਲਿਖਤੀ ਚਿੱਠੀ ਲੇਕਿਨ ਸਾਡੀ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਚਾਰ ਵਾਰ ਗਏ ਚਾਰ ਵਾਰ ਚਾਰ ਵਾਰੀ ਉਹਨਾਂ ਨੂੰ ਮਿਲਿਆ ਨਹੀਂ ਆ ਮੰਗ ਕਰਦੇ ਹੁੰਦੇ ਆ ਅਸੀਂ ਮੰਗੇ ਉਹ ਕਰਦੇ ਆਂ ਪ੍ਰਸ਼ਾਸਨ ਤੋਂ ਤੇ ਰੇਲਵੇ ਵਿਭਾਗ ਤੋਂ ਕਿ ਸਾਡਾ ਜਿਹੜਾ ਕਾਜਾਂ ਚ 11 ਫੁੱਟ ਰਸਤਾ ਹੈਗਾ ਉਹ ਸਾਡਾ ਰਸਤਾ ਬਹਾਲ ਕਰਕੇ ਚਾਹੇ ਅੰਡਰਪਾਸ ਪਾਇਆ ਜਾਵੇ ਚਾਹੇ ਫਾਟਕ ਲਾਇਆ ਜਾਵੇ ਜਿੱਦਾਂ ਵੀ ਰੇਲਵੇ ਨੂੰ ਚੰਗਾ ਲੱਗਦਾ ਅੰਡਰਪਾਸ ਬਣਾ ਕੇ ਦੇਣ ਚਾਹੇ ਉਹ ਸਾਨੂੰ ਰੋ ਤੋਂ ਦੀ ਫਾਟਕ ਲਾ ਕੇ ਦੇਣ ਸਾਨੂੰ ਸਾਡਾ ਰਸਤਾ ਦੇਣ ਰਸਤਾ ਖਾਸ ਦੀ ਮੰਗ ਨਹੀਂ ਪੂਰੀ ਨਹੀਂ ਹੋਏ ਅੱਗੇ ਕੀ ਜੇ ਸਾਡੀ ਮੰਗ ਨਹੀਂ ਪੂਰੀ ਹੋਏਗੀ ਤੇ ਅਸੀਂ 20 ਦਿਨ ਦਾ ਆਲਟੀਮੇਟਮ ਦਿੱਤਾ ਵਾ ਉਸ ਤੋਂ ਬਾਅਦ ਅਸੀਂ ਇੱਥੇ ਰੇਲ ਰੋਕਾਂਗੇ ਧਰਨਾ ਲਾਵਾਂਗੇ ਪਕਾ ਕਰਨਾ ਚਾਹੁੰਦਾ ਕਿ ਸਾਡੀ ਮਗਰੀ ਮਰੀ ਜਾਂਦੀ। ਨਾਲ ਜ਼ਿੰਮੇਦਾਰੀ ਬੈਠਾ ਸੁਭੇਦਰ ਭਦਲ ਸਿੰਘ ਹੈ। ਕਰਨੋਦ ਲੀਬ ਸਿੰਘ ਹੈ। ਤੇ ਮੈਂ ਰਹਿੰਦਾ ਤੇ ਉੱਥੇ ਸ਼ਰਕਤੋਂ ਪਾਰ ਹੈ ਵੀ ਸਾਡੇ ਗੁਰਦੁਆਰਾ ਜਿਹੜਾ ਨਾ ਉਹਨੂੰ ਵੀ ਇਹ ਰਾਹ ਹੀ ਜਾਂਦਾ। ਬਾਕੀ ਇਹ ਕਲੋਨੀ ਸਦਾ ਆਮ ਹੋਣ ਜਾਣਾ ਕਿਉਂਕਿ ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ ਜਾਂ ਕਿਸੇ ਵਿਆਹ ਸ਼ਾਦੀ ਹੁੰਦਾ ਤੇ ਸਾਨੂੰ ਆਉਣਾ ਪੈਂਦਾ। ਤੇ ਇਹ ਰਸਤਾ ਜਿਹੜਾ ਹੁਣ ਰਸਤਾ ਜਿਹੜਾ ਨਾ ਇਹ 2 11 ਫੁੱਟ ਦਾ ਰਸਤਾ RAM Nagar ਤੋਂ ਆ ਜਮੀਨ 65 ਕਿਲੇ ਜਮੀਨ ਹੈ ਇਹਨੂੰ ਆਉਂਦਾ ਤੇ ਇੱਥੇ ਇੱਕ ਮੰਦਿਰ ਹੈ ਉਹਨੂੰ ਵੀ ਇਹ ਰਸਤਾ ਜਾਂਦਾ। ਹੁਣ ਗੁਰਦੁਆਰਾ ਬੰਦਿਆ ਉਹਨੂੰ ਇਹ ਰਸਤਾ ਜਾਂਦਾ ਹਾਲ ਦੇ ਵਿੱਚ ਉੱਥੇ ਇੱਕ ਛੋਟੀ ਪੁਲੀ ਬਣੀ ਹੈ ਕੋ ਪੰਜ ਫੁੱਟ ਦੀ ਉੱਚੀ ਤੇ 8 9 ਫੁੱਟ ਲੰਮੀ ਉਹਦੇ ਉਹਦੇ ਥੱਲੋਂ ਦੀ ਲੋਕੀ ਮੋਟਰਸਾਈਕਲ ਲਗਾ ਕੇ ਛੋਟੀਆਂ ਰੇੜੀਆਂ ਰੁੜੀਆਂ ਲਗਾ ਕੇ ਤੇ ਸਬਜ਼ੀ ਮੰਡੀ ਜਾਂਦੇ ਨੇ ਬਾਕੀ ਜ਼ਿੰਮੇਦਾਰਾਂ ਨੂੰ ਜਿਹੜਾ ਨਾ ਸਬਜ਼ੀ ਮੰਡੀ ਤੇ ਦੂਜੀ ਮੰਡੀ ਉਹੋ ਹੀ ਲੱਗਦੀ ਆ ਅੱਗੇ ਆਈਟੀਆਈ ਆ ਬੁੜੀਆਂ ਦੀ ਤੇ ਇਹ ਰਸਤਾ ਇਥੋਂ ਸਰਾ ਅੱਧਾ ਕਿਲੋਮੀਟਰ ਪੈਂਦਾ ਤੇ ਉੱਤੋਂ ਦੀ ਜਾਣਾ ਪਏ ਤਾਂ 5 ਕਿਲੋਮੀਟਰ ਪੈਂਦਾ ਸਰਾ ਉਤੋਂ ਦੀ ਇਹ ਉਤੋਂ ਦੀ ਛੜਕ ਤੋਂ ਜਾਣਾ ਪਏ ਤਾਂ 5 ਕਿਲੋਮੀਟਰ ਬਾਕੀ ਇਹ 2014 ਤੋਂ ਕੇਸ ਟੇਕ ਅਪ ਕੀਤਾ ਇਥੇ ਤਿੰਨ ਮੋਤਾ ਹੋ ਗਈਆਂ ਹਨ ਕੰਧਾਰਾਂ ਦੇ ਬੱਚਿਆਂ ਦੀਆਂ ਉਤੋਂ ਦੀ ਆਉਂਦੇ ਹਨ ਮੋਤਾ ਹੋਈਆਂ ਉਦੋਂ ਬਾਅਦ ਫਿਰ ਸੋਚਿਆ ਵੀ ਚਲੋ ਇਥੇ ਰਸਤਾ ਬਣਨਾ ਚਾਹੀਦਾ 2014 ਤੋਂ ਲੈ ਕੇ ਨਾਲ ਵੋਟਲੀ ਸਾਰਿਆਂ ਦੀ ਲਈ ਨਕਸ਼ਾ ਪਰਵਾਰੀ ਕੋਲ ਲੈ ਕੇ ਲਾਇਆ ਅੰਦਰ ਅੰਦਰ ਡਕਸ਼ਾ ਕਢਾ ਕੇ ਉਹ ਵੀ ਨਾਲ ਲਾਇਆ ਇਹੋ ਹੀ ਸਿਰਫ ਰਸਤਾ ਇਹੋ ਹੀ ਪੈਂਦਾ ਹੋਰ ਕੋ ਪੈਂਦਾ ਨਹੀਂ ਇਹ ਸਰਕਾਰ ਇੱਥੇ ਕੋਈ 2000 ਹੋਣਾ ਆਦਮੀ ਜੀ ਜਿਹੜੀ ਅਸੀਂ ਪੋਪੂਲੇਸ਼ਨ ਦੇ ਦੇਣੀ ਹੈ ਪੋਪੂਲੇਸ਼ਨ 2000 ਹੋਣੀ ਹੈ ਜੀ ਇੱਥੇ ਹਾਂ ਜੀ ਹਾਂ ਜੀ ਦੇ ਅੱਗੇ ਫਿਰ ਅੱਗੇ ਹੁਣ ਫਿਰ ਉਹਦੂ ਅਸੀਂ 14 ਕਿੱਥੀਆਂ ਲਿਖੀਆਂ ਡੀਸੀ ਨੂੰ ਕਿੱਥੀ ਦਿੱਤੀ ਡੀਸੀ ਸਾਹਿਬ ਨਾਲ ਅੱਗੇ ਰੇ ਰੇ ਵਾਲਾ ਦਿੱਤੀ ਚਿੱਠੀ ਵੀ ਬਣਾਓ ਉਹਦਾ ਰੈਫਰੈਂਸ ਦਿੱਤਾ ਸਭ ਕੁਝ ਚਿੱਠੀਆਂ ਦੇ ਵਿੱਚ ਇਹਨਾਂ ਨੇ ਕੱਖ ਨਹੀਂ ਕੀਤਾ ਤੇ ਜਦੋਂ ਜਾਂਦੇ ਰਹੇ ਆ ਜੀ ਤੁਸੀਂ ਉੱਤੇ ਲਿਖੋ ਫਿਰ ਕਹਿੰਦੇ ਰਿਹਾ ਵੀ ਫਿਰ ਅਸੀਂ 16 ਦੇ ਵਿੱਚ ਕਿੱਥੀ ਲਿਖੀ 19 ਕਿ ਲਿਖੀ ਤੇ ਹੁਣ ਫਿਰ ਹੁਣ ਪ੍ਰੋਬਲਮ ਇਹ ਹੈ ਵੀ ਜੇ ਉੱਥੇ ਇਸ ਰੇਲਵੇ ਸਾਈਡਿੰਗ ਦਾ ਪਲੇਟਫਾਰਮ ਬਣਾ ਦੇਣ ਤੇ ਮੁੜ ਕੇ ਇਹ ਰਾਹ ਬੰਦ ਹੋ ਜਾਂਦਾ ਕੋਈ ਹਾਲ ਹੀ ਨਹੀਂ ਇਹਦਾ ਤੇ ਇਸ ਕਰਕੇ ਰੇਲਵੇ ਸਾਈਡਿੰਗ ਦਾ ਜਿਹੜਾ ਇਹਨਾਂ ਪਲੇਟਫਾਰਮ ਪਰਲੇ ਪਾਸੇ ਬਣਾਉਣਾ ਉਦੋਂ ਥੱਲੋਂ ਦੀ ਪੁਲ ਬਣਾਉਣਾ ਤੇ ਜਾਂ ਉੱਤੋਂ ਇਹਨਾਂ ਦੀ ਰੇਲਵੇ ਵਾਲੀ ਦੀ ਮਰਜ਼ੀ ਆ ਜੇ ਤਾਂ ਵੀ ਕਰਨਗੇ ਯੋਕੇ ਕਲੋਨੀ ਦੇ ਲੋਕ ਯਾਦ ਕਰ ਸਕਣ ਲੋਕੀ ਬੱਚੇ ਸਕੂਲਾਂ ਵੀ ਇੱਥੋਂ ਉਦੋਂ ਵੀ ਆਉਂਦੇ ਨੇ ਇੱਦੋਂ ਵੀ ਜਾਂਦੇ ਨੇ ਤੇ ਹੋਰ ਕੋਈ ਰਸਤਾ ਨਹੀਂ ਪ੍ਰਸ਼ਾਸਨਿਕ ਅਧਿਕਾਰੀ ਨੂੰ ਨਹੀਂ ਡੀਸੀ ਨੂੰ ਜਾਂ ਹਾਂਜੀ ਮੰਗਤਾਰ ਵਾਰ ਮੰਗ ਪੱਤਰ 23 ਜੁਲਾਈ ਨੂੰ 23 ਅਗਸਤ ਨੂੰ ਫੇਰ ਤਿੱਖੀਆਂ ਲਿਖੀਆਂ ਨੇ ਅਸੀਂ ਰੇਲਵੇ ਮਿਸਟਰ ਨੂੰ ਡਿਵੀਜ਼ਨਲ ਮੈਨੇਜਰ ਫਰੋਜ਼ਪੁਰ ਸਟੇਸ਼ਨ ਮਾਸਟਰ ਡੀਸੀ ਐਸਐਸਪੀ ਤੇ ਇਹਨਾਂ ਦਾ ਇੱਕ ਏਡੀ ਨੂੰ ਡਾ ਪਠਾਨਕੋਟ ਨੂੰ ਇੱਕ ਅਸਿਸਟੈਂਟ ਜਿਹੜਿਆ ਰਹੇ ਹੋਣੂ ਉਹਨਾਂ ਨਾਲ ਗੱਲਬਾਤ ਸਾਡੀ ਹੁੰਦੀ ਨਹੀਂ ਐ ਸੱਚੀਨ ਇਹਨਾਂ ਦਾ ਜਿਹੜਾ ਏਡੀਆ ਨਾਲ ਉਹਨਾਂ ਦੀ ਗੱਲਬਾਤ ਹੋਈ ਉਹ ਆਂਦਾ ਜੀ ਤੁਸੀਂ ਆਪਣਾ ਨਕਸ਼ਾ ਲੈ ਆਇਓ ਮੈਂ ਕਿਹਾ ਨਕਸ਼ਾ ਲੈ ਆਵਾਂਗੇ ਤੁਸੀਂ ਆ ਜਾਓ ਤੇ ਆਂਦਾ ਸਾਡੇ ਕੋਲ ਆਪਣਾ ਨਕਸ਼ਾ ਜੀ ਮੈਂ ਕਿਹਾ ਤਾਂ ਆਪਣਾ ਤੇ ਵੀ ਲੈ ਆ ਜੀ ਲੈ ਆਵਾਂਗੇ ਉਹ ਫਿਰ ਆਂਦਾ ਜੀ ਉਹਨਾਂ ਦੇ ਇੱਕ ਬਸੰਤ ਗ੍ਰੈਨ ਆ ਇੱਕ ਜਿਹੜਾ ਅਸਿਸਟੈਂਟ ਇੰਜੀਨੀਅਰ ਆ ਆਂਦਾ ਉਹਨਾਂ ਨਾਲ ਗੱਲ ਉਹਦੇ ਨਾਲ ਗੱਲ ਕਰੀ ਤੋ ਕਿੰਨਾ ਮੈਂ 1-2 ਦਿਨ ਤੱਕ ਆਵਾਂਗਾ ਤੇ ਸਾਡੇ ਕੋਲ ਸਾਡਾ ਨਕਸ਼ਾ ਕੋਲ ਆ ਸਾਡੇ ਜਾਂਦੇ ਤੋ ਇੱਕ ਕਾਪੀ ਕੇ ਆ ਕੇ ਤੁਹਾਨੂੰ ਉਹ ਨੂੰ ਹੁਣੀ ਦੇ ਦਿੰਦੇ ਨੇ ਮੇਨ ਮੰਗਿਆ ਕਿ ਇਹ ਜਿਹੜਾ ਦੇ ਇਹ ਜਿਹੜਾ ਮੇਨ ਮੰਗ ਖੜੀ ਇਹ ਆ ਕਿ ਰੇਲਵੇ ਸਾਈਡਿੰਗ ਜਿਹੜੀ ਇਹਨਾਂ ਪਲੇਟਫਾਰਮ ਬਣਾਉਣਾ ਉਹਦੇ ਤੋਂ ਪਹਿਲਾਂ ਇਹ ਰਸਤਾ ਬਣੇ ਅੰਡਰਗਰਾਉਂਡ ਪੁਲੀ ਬਣਾਉਣ ਦਾ ਮੈਨ ਲੈਵਲ ਮੈਨ ਲੈਵਲ ਜਿਹੜਾ ਉਹ ਖਾਟ ਕੇ ਲਓ ਉਹਨਾਂ ਦੀ ਮਰਜ਼ੀ ਆ ਪਰ ਰਸਤਾ ਜ਼ਰੂਰ ਬਣਨਾ ਚਾਹੀਦਾ ਨਾ ਬਣੇਗਾ ਤੇ aí ਜ਼ਿੰਮੇਦਾਰ ਤੇ ਜਿੰਨੀ ਕਲੋਨੀਆ ਦੇ ਸਾਡੇ ਉਥੇ ਧਰਨਾ ਜਾਵਾਂਗੇ ਜਿੱਦਾਂ ਤੇ ਮਰਜ਼ੀ ਦਾ ਨਾ ਪੈ ਕੰਮ ਰੋਕਾਂਗੇ ਫਿਰ ਇਹੋ ਹੀ ਆ ਇਹ ਨਾਰਾਣੀ ਦੇਵੀ ਆ ਮੈਂ ਨਿਊ ਗੁਰੂ ਰਾਮਦਾਸ ਕਲੋਨੀ ਦੀ ਰਹਿਣ ਵਾਲੀ ਆ ਇਥੇ ਆ ਸਾਨੂੰ ਕੋਈ 28 29 ਸਾਲ ਹੋ ਚਲੇ ਆ ਪਰ ਸਾਨੂੰ ਰਸਤਾ ਨਹੀਂ ਮਿਲਿਆ ਅਜੇ ਤੱਕ ਦੇਖੋ ਹੁਣ ਅਸੀਂ ਏਡੇ ਏਡੇ ਮਕਾਨ ਬਣਾਏ ਆ ਪੈਸੇ ਲਾਏ ਆ ਤੇ ਫਿਰ ਜੇ ਸਾਨੂੰ ਰਸਤਾ ਨਾ ਮਿਲਿਆ ਤੇ ਸਾਡੀ ਤਾਂ ਕੋਈ ਵੈਲਿਊ ਹੀ ਨਹੀਂ ਰਹੀ ਤੇ ਜਿਹੜੇ ਵੀ ਆਉਂਦੇ ਆ ਐਮਐਲਏ ਵਗੈਰਾ ਕੋਈ ਵੀ ਮਨਿਸਟਰ ਆਉਂਦੇ ਆ ਸਾਡੇ ਕੋਲ ਵੋਟਾਂ ਲੈ ਜਾਂਦੇ ਆ ਤੇ ਸਾਡੇ ਨਾਲ ਵਾਅਦੇ ਕਰ ਜਾਂਦੇ ਆ ਬਾਅਦ ਵਿੱਚ ਵਾਅਦੇ ਵੀ ਸਾਡੇ ਖਤਮ ਤੇ ਵੋਟਾਂ ਸਾਡੇ ਕੋਲੋਂ ਲੈ ਕੇ ਤੇ ਭੱਜ ਜਾਂਦੇ ਕੋਈ ਅਜੇ ਤੱਕ ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ ਨਾਇਕ ਉਸ ਹੁੰਦਾ ਉਦੋਂ ਆਂਦੇ ਜਦੋਂ ਵੋਟਾਂ ਹੀ ਲਾਂਦੇ ਆ ਤੇ ਹੁਣ ਸਾਨੂੰ ਰਸਤਾ ਤੇ ਮਿਲਣਾ ਚਾਹੀਦਾ ਰਸਤਾ ਨਾ ਮਿਲਿਆ ਤੇ ਸਾਡੀ ਬੱਚੇ ਵੀ ਬੇਕਾਰ ਤੇ ਸਾਡੇ ਘਰ ਵੀ ਬੇਕਾਰ ਰਸਤਾ ਨਹੀਂ ਕੋਈ ਵੀ ਰਸਤਾ ਕੋਈ ਨਹੀਂ ਇਸ ਕਲੋਨੀ ਨੂੰ ਉਦੋਂ ਕਿਸੇ ਨੇ ਦੱਸਿਆ ਹੀ ਨਹੀਂ ਸਾਨੂੰ ਇਹ ਜੋ ਜ਼ਮੀਨ ਵਾਲਾ ਸੀ ਉਸਨੇ ਵੀ ਨਹੀਂ ਦੱਸਿਆ ਕਿ ਰਸਤਾ ਇਹਨੂੰ ਕੋਈ ਹੈ ਜਾਂ ਨਹੀਂ ਹੈ ਹਰ ਥਾਂ ਮਿਲਦੇ ਰਹੇ ਆ ਪਰ ਇਹ ਕਿ ਕੁਛ ਰਸਤਾ ਹੈਗਾ ਸਾਡੇ ਇੱਥੇ ਕਲੋਨੀ ਦਾ 11 ਫੁੱਟ ਦਾ ਰਸਤਾ ਹੈ ਪਰ ਉਹ ਗੈਬ ਕਰ ਲਿਆ ਉਹਨਾਂ ਨੇ ਅੱਜ ਤੱਕ ਸਾਨੂੰ ਦੱਸਿਆ ਨਹੀਂ ਕਿ ਇੱਥੇ ਰਸਤਾ ਹੈ ਪਰ ਕਾਗਜ਼ਾਂ ਵਿੱਚ ਹੈਗਾ ਰਸਤਾ ਕੀ ਮੰਗ ਕਰਦੇ ਅਸੀਂ ਕਹਿੰਦੇ ਸਾਨੂੰ ਰਸਤਾ ਮਿਲਣਾ ਚਾਹੀਦਾ ਅਗਰ ਰਸਤਾ ਨਾ ਮਿਲਿਆ ਤੇ ਸਾਡੀ ਤਾਂ ਕੋਈ ਜੀਰੋ ਵੈਲੀ ਹੋਇਆ ਅਸੀਂ ਤੇ ਧਰਨੇ ਲਾਵਾਂਗੇ ਜਿਸ ਤਾਂ ਵੀ ਸਾਡੇ ਕੋ ਹੋਏਗਾ ਅਸੀਂ ਕਰਾਂਗੇ ਸਾਨੂੰ ਰਸਤਾ ਮਿਲਣਾ ਚਾਹੀਦਾ ਬਸ ਮੇਰਾ ਨਾਮ ਬਤਨੀ ਦੇਵੀ ਹੈ ਅਸੀਂ 99 ਤੋਂ ਇੱਥੋਂ ਰਹਿਣ ਦੇ ਦਿਆਂ ਕਿਉਂਕਿ ਉਸ ਟਾਈਮ ਤੇ ਚਲੋ ਵਾਦੀ ਥੋੜੀ ਸੀਗੀ ਤੇ ਹੁਣ ਤੇ ਵਾਦੀ ਕਾਫੀ ਆ ਤੇ ਪਹਿੰਚੀ ਪਹਿਲੇ ਜਿਹੜਾ ਆਪਾਂ ਲਈ ਸੀਗੀ ਉਦੋਂ ਇਹ ਨਾ ਪੁਰਾਣਾ ਪਹਿੰਚੀ ਕਲੋਨੀ ਹੁਣ ਹੈਗਾ ਇਹ ਗੁਰੂ ਰਾਮਦਾਸ ਕਲੋਨੀ ਬਸ ਦਿੱਕਤ ਸਾਨੂੰ ਇਹ ਆ ਕਿ ਸਾਨੂੰ ਰਸਤਾ ਮਿਲਣਾ ਚਾਹੀਦਾ ਰਸਤੇ ਦੀ ਕਿਉਂਕਿ ਬੱਚਿਆਂ ਨੂੰ ਸਕੂਲ ਤੋਂ ਆਉਣਾ ਜਾਣਾ ਬਹੁਤ ਮੁਸ਼ਕਲ ਹੈ ਰਾਤ ਭਰਾਤੀ ਕੋਈ ਬਿਮਾਰ ਹੋ ਜਾਂਦਾ ਕੋਈ ਉਹ ਵੀ ਬਹੁਤ ਮੁਸ਼ਕਲ ਹੈ ਹਾਂਜੀ ਇਹ ਵੱਡੀ ਪ੍ਰੋਬਲਮ ਹੈ ਆ ਕਿ ਸਾਨੂੰ ਰਸਤਾ ਲੱਭਣਾ ਚਾਹੀਦਾ ਜਿੱਦੋਂ ਦੀ ਜਿੱਦੋਂ ਕੋ ਜਗ੍ਹਾ ਲਈ ਆ ਕੋਈ ਨਾ ਇਹਦਾ ਕੀ ਕਹਿਣਾ ਹੋਊਗਾ ਕੋਈ ਗੱਲ ਕੀਤੀ ਤੂੰ ਉਹ ਤੇ ਮਰੀ ਗਿਆ ਤਾਂ ਉਹ ਤਾਂ ਕੀ ਕਰਨੀ ਹੋਈ ਵਾਲੀ ਵਸਨੀ ਆਉਂ ਉਸ ਨਹੀਂ ਨਹੀਂ ਕੋਈ ਨਹੀਂ ਆ ਰਹੀਆਂ ਦੂਸੇ ਨਾਲ ਆ ਜਾਂਦੇ ਰਹੀਆਂ ਪਹਿਣਾ ਵੀ ਜਾਂਦੀਆਂ ਰਹੀਆਂ ਆ ਫਰਾ ਆ ਜਾਂਦੇ ਰਿਹਾ ਠੀਕ ਹੈ ਨਾ ਉਹਨਾਂ ਨੇ ਉਹਨਾਂ ਨੇ ਕਹਿਣਾ ਹੈ ਇਹੀ ਕੀ ਬਣਾ ਦਾਂਗੇ ਬਣਾ ਦਾਂਗੇ ਬਸ ਜਨਮਾਈ ਨਹੀਂ ਕਰਦਾ ਕੋਈ ਵੀ ਹੁਣ ਕੀ ਫੈਸਲਾ ਲਿਆ ਹੁਣ ਫੈਸਲਾ ਇਹੀ ਲਿਆ ਗਿਆ ਕਿ ਜੇ ਨਹੀਂ ਸਾਡਾ ਇਹ ਫੈਸਲਾ ਵੀ ਇਹ ਮਨਜ਼ੂਰ ਕਰਨਗੇ ਤੇ ਧਰਨਾ ਲਾਵਾਂਗੇ ਪੈਣਾ ਵੀ ਲਾਣਗੇ ਭਰਾ ਵੀ ਲਾਣਗੇ ਨਾਲ ਕਿਸਾਨ ਵੀ ਨਾਲ ਭਰਾ ਰੱਖਣਗੇ ਸਾਰੇ ਹਾਂ ਸਭ ਆਣਗੇ ਸਭ ਬੈਠਣਗੇ